ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਤਿੰਨ ਝੋਟੀਆਂ ਸੇਲ ਆ, ਚੰਗੀਆਂ ਵਾ। ਇੱਕ ਨੀਲੀ ਰਾਵੀ ਦੀ ਆ ਬਾਵਰ ਵਨ ਦੀ, ਤੇ ਦੋ ਦੋ ਗੱਭਣਾਂ ਵਾ ਤੇ ਇੱਕ ਸੂਈ ਆ, ਚੰਗੀ ਕੁਆਲਿਟੀ ਦੀਆਂ ਵਾ ਤੇ ਰੇਟ ਐ ਕਿ ਛੋਟੇ ਛੋਟੇ ਰਹਿਣਗੇ ਤੇ ਜਾਇਜ਼ ਦੁੱਧ ਵਾਲੀਆਂ ਵਾ। ਕਈ ਭੈਣ ਭਰਾ ਆਂਦੇ ਆ ਵੀ ਦੁੱਧ ਵਾਲੀਆਂ ਲਿਆਓ ਥੋੜੇ, ਕੋਈ ਨਹੀਂ ਸੂਇਆਂ 'ਚ ਵੀ ਹੋਵੇ, ਤੇ ਇੱਕ ਮੈਂ ਸੂਇਆਂ 'ਚ ਵੀ ਆ। ਤੇ ਆਜੋ ਬਾਰ ਸਾਹਿਬ ਹੋਣਾ ਨਾਲ ਕਰਦੇ ਆ ਜੀ ਗੱਲ ਜੀ। ਸਤਿ ਸ਼੍ਰੀ ਅਕਾਲ ਬਾਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਸੁਣਾਓ?
ਕਿਰਪਾ ਬਹੁਤ ਜ਼ਿਆਦੀ ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਦੀ।
ਹਾਂਜੀ ਹਾਂਜੀ।
ਇਹ ਵੀਡੀਓ ਪਾਈ ਦੀ ਆ ਤੇ ਮਾਲ ਵਿਕ ਜਾਂਦਾ, ਬੜਾ ਭੈਣ ਭਰਾ ਸਹਿਯੋਗ ਦੇ ਦੇਣ।
ਹਾਂਜੀ
ਤੇ ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। Batth deiry farm ਨੂੰ ਲਾਇਕ, ਸ਼ੇਅਰ, ਕਮੈਂਟ ਗੱਲ ਤਾਂ ਵੱਧ ਤੋਂ ਵੱਧ ਕਰੋ। ਦਸ ਹਜ਼ਾਰ ਦੇ ਨਜ਼ਦੀਕ ਪਹੁੰਚਣ ਵਾਲੇ ਆ ਤੇ ਭੈਣ ਭਰਾ ਹੋਰ ਸਹਿਯੋਗ ਵੱਧ ਦੇਣ।
ਹਾਂਜੀ ਹਾਂਜੀ ਹਾਂਜੀ। ਸਾਲ ਹੋ ਕੇ ਚੱਲਿਆ। ਹਾਂਜੀ
ਹੱਥ ਜੋੜ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਸਹਿਯੋਗ ਦਿਓ। ਚੈਨਲ ਨੂੰ ਸਬਸਕ੍ਰਾਈਬ ਤੇ ਗੱਲ ਦਾ ਲਾਇਕ, ਸ਼ੇਅਰ, ਕਮੈਂਟ ਗੱਲ ਦਾ ਚੰਗੇ ਸੋਹਣੇ ਤੋਂ ਸੋਹਣਾ ਭੈਣ ਭਰਾ ਕਰਿਆ ਕਰਨ। ਬੜਾ ਮਨ ਨੂੰ ਖੁਸ਼ੀ ਆਉਂਦੀ ਹੈ, ਕਈ ਬੜੇ ਭੈਣ ਭਰਾ ਆਪਣੇ ਕਮੈਂਟ ਕਰਦੇ ਵਧੀਆ ਸੋਹਣੇ। ਇਹ ਆ ਵੀ ਬੜੇ ਭੈਣ ਭਰਾਵਾਂ ਦੀ ਇਹੋ ਹੀ ਮੰਗ ਸੀ ਵੀ ਮਾਲ ਲਿਆਓ ਇੱਧਰੋਂ।
ਹਾਂਜੀ ਹਾਂਜੀ
ਇਹ ਤੁਸੀਂ ਗਏ ਤੇ ਲਈਆਂ ਮਈਆਂ ਆ ਆ ਬੜੇ ਆਪਣੇ ਸੱਜਣ ਬੰਦੇ, ਉਹਨਾਂ ਕੋਲ ਰਵਾ ਹੀ ਸਭ ਨੀਲੀ ਰਾਵੀ ਦਾ ਵਾ।
ਹਾਂਜੀ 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 ਹਾਂਜੀ। ਆ ਗਈ।
ਉਹ ਆਂਦੇ ਵੀ ਬਾਬਰ ਵੰਦੀ ਆ, ਸਾਨੂੰ ਨਹੀਂ ਪਤਾ ਵੀ ਕਾਹਦੀ ਆ ਕਾਹਦੀ ਨਹੀਂ।
ਨਹੀਂ ਉਦਾਂ ਹੈਗੀ।
ਪਹਿਲੇ ਸੂਏ ਆਂਦੇ ਦੁੱਧ ਬਾਰਾਂ ਤੋਂ ਤੇਰਾਂ ਲੀਟਰ ਕੱਢਿਆ ਵਾ। ਇਹ ਨਹੀਂ ਵੀ ਪੰਦਰਾਂ ਸੋਲਾਂ ਦੱਸਣਾ, ਬਾਰਾਂ ਤੋਂ ਤੇਰਾਂ ਲੀਟਰ।
ਠੀਕ ਹੈ ਠੀਕ ਹੈ। ਬਾਰਾਂ ਤੋਂ ਤੇਰਾਂ।
ਤਪਾਈ ਤਿੱਪਣ ਤਾਪਣ ਮੈਂ ਦੱਸਦੀ ਆ ਵੀ ਦੁੱਧ ਕੱਢੂ ਚੌਦਾਂ ਕਿਲੋ, ਪਰ ਠੰਡੀ ਬੜੀ, ਠੰਡੀ ਬੜੀ ਆਵੇ।
ਹਾਂਜੀ ਹਾਂਜੀ। ਠੀਕ ਹੈ ਠੀਕ।
ਮੈਂ ਲੈ ਕੇ ਬੈਠਾ ਇੱਥੇ, ਪਰਵਾਹ ਹੀ ਕੋਈ ਨਹੀਂ ਉਹਨੂੰ, ਮਲਕਿਆ ਖੋਲ ਕੇ ਖਾ ਲਓ।
ਹਾਂਜੀ। ਆ ਵੇਖੋ, ਚੰਗੀ ਆ, ਨੀਲੀ ਰਾਵੀ ਦੀ ਆ, ਬਾਵਰ ਵਾਂਦੀ ਆਂਦੇ, ਚੰਗੀ ਕੁਆਲਿਟੀ ਦੀ ਝੋਟੀ।
ਬਹੁਤ ਠੰਡੀ ਸੀ।
ਐਨੂੰ ਲੈ ਭਾਵੇਂ, ਚਲੋ ਜਾਂਦੇ ਜਾਂਦੇ ਫਿਰ ਐਨੂੰ ਲੈ ਆਓ। ਆਹ ਵੇਖੋ ਜੀ।
ਜੈ ਦੀ ਚੰਗੀ ਹੱਥ ਮਾਰ ਕੇ ਚਾਰੇ ਪੌੜ ਚਿੱਟੇ ਆ।
ਹਾਂਜੀ ਹਾਂਜੀ। ਚੌਵੇਂ ਪੈਰ ਚਿੱਟੇ ਆ, ਅੱਖਾਂ ਬਿੱਲੀਆਂ ਵਾ।
ਹਾਂ, ਪੂਰੀਆਂ ਨਿਸ਼ਾਨੀਆਂ, ਪੂਰੀਆਂ ਨਿਸ਼ਾਨੀਆਂ ਵਾ।
ਇੱਧਰ ਵੇਖੋ, ਆਹ ਵੇਖੋ, ਆਹ।
ਆਵੇ ਬੜੇ ਭੈਣ ਭਰਾਵਾਂ ਦੀ ਮੰਗ ਸੀ ਵੀ ਨੀਲੀ ਦੀ ਲਿਆਓ ਮੈਂ, ਤੇ ਚਲੋ ਮੈਂ ਕਿਹਾ ਜੈਰੀ ਅਸਲ 'ਚ ਚੰਗੀ ਆ, ਤਿੱਪਣ ਬਹੁਤ ਚੰਗੀ ਆ।
ਹਾਂਜੀ ਹਾਂਜੀ। ਤੇ ਥੱਲੇੋਂ ਵੀ ਸਫਾਈ ਬੜੀ ਚੰਗੀ ਝੋਟੀ ਦੀ।
ਥਣ ਬੜਾ ਮੋਟਾ ਮੋਟਾ ਥਣ ਵਾ, ਤੇ ਮੋਟਾ ਮੋਟਾ ਥਣ ਵਾ।
ਹਾਂਜੀ ਹਾਂਜੀ। ਇੱਧਰ ਵੇਖੋ, ਥੱਲੇੋਂ ਵੀ ਸਫਾਈ ਬਹੁਤ ਜ਼ਿਆਦਾ ਚੰਗੀ ਝੋਟੀ ਦੀ। ਆਹ ਵੇਖੋ, ਹਾਂ।
ਠੰਡੀ ਧੀਰੀ ਆ, ਤੇ ਠੰਡੀ ਧੀਰੀ ਆ।
ਹਾਂਜੀ ਹਾਂਜੀ
ਜਿਹੜਾ ਭੈਣ ਭਰਾ ਖੜੂਗਾ ਕੋਈ ਯਾਦ ਕਰੂਗਾ ਵੀ ਚੀਜ਼ ਲੈ ਕੇ ਦਿੱਤੀ ਆ। ਬੱਚੇ ਲਵੇ ਜਾ ਕੇ ਤੇ ਨੀਲੀ ਰਾਵੀ ਦੇ ਮਤਲਬ ਕਿ ਵਧੀਆ ਟੌਪ ਕਲਾਸ ਦੀ ਆ।
ਹਾਂਜੀ ਹਾਂਜੀ।
ਇੱਕ ਪੰਜ ਕਰ ਲਈਏ ਮੁੱਲ।
ਨਹੀਂ ਨਹੀਂ, ਜਾਇਜ਼ ਹੀ ਜਾਂਦੀ ਆਪਣਾ।
ਆਹ ਆਪਣਾ ਮੁਨਾਫਾ ਛੋਟਾ ਹੁੰਦਾ ਪਚਾਸੀ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ। ਪਚਾਸੀ ਹਜ਼ਾਰ ਦੀ।
ਹਾਂ, ਇੱਕ ਹਜ਼ਾਰ ਛੋੜ ਕਰ ਲਾਂਗੇ ਬਸ।
ਠੀਕ ਹੈ। ਅੱਸੀ ਤੇ ਪੰਜ ਪਚਾਸੀ ਹਜ਼ਾਰ ਦੀ, ਬਹੁਤ ਜ਼ਿਆਦਾ ਕੁਆਲਿਟੀ ਚੰਗੀ ਆ।
ਨੀਲੀ ਰਾਵੀ ਦੀ
ਇੱਧਰ ਵੇਖੋ।
ਬਹੁਤ ਜਲਦੀ ਆਹ ਨਾ ਆਪਣੇ ਸੱਜਣ ਮਿੱਤਰ ਵਾ, ਉਹਨਾਂ ਨੇ ਮਈਆਂ ਲਿਆਂਦੇ ਆ ਰਾਜਸਥਾਨੋਂ।
ਹਾਂਜੀ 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 ਮੈਂ ਕਿਹਾ ਵੀ ਗਾਂਹ ਪਿਛਾਂਹ ਤਾਂ ਨਹੀਂ ਆ।
ਦੰਦਾਂ ਦੁੰਦਾਂ ਦੀਆਂ ਬਿਲਕੁਲ ਓਕੇ ਆ, ਥੋੜਾ ਜਿਹਾ ਸੇਵਾ ਉਹਨਾਂ ਦੀ ਘੱਟ ਸੀ।
ਹਾਂਜੀ ਹਾਂਜੀ,
ਆ ਮੈਂ ਤਾਂ ਦੁੱਧ ਕੱਢਦੀ ਆ ਚੌਦਾਂ ਲੀਟਰ, ਉਹ ਬਾਰਾਂ ਕੱਢਦੀ ਆ।
ਠੀਕ ਆ।
ਇਹ ਸੂਈ ਆ ਪਰਸੋਂ ਦੀ।
ਇੱਧਰ ਵੇਖੋ ਨਾਰਾਂ ਵੇਖੋ ਤੁਸੀਂ, ਆਹ ਵੇਖੋ ਕਿੱਡੀ ਨਾਰ ਆ ਵੇਖੋ।
ਇਹ ਵੇਖੋ, ਕਹਿਣ ਵਾਲੀ ਗੱਲ ਨਹੀਂ ਆ, ਕੱਡੀ ਕੱਡੀ ਮੋਟੀ ਨਾੜ ਆਵੇ, ਕਿੱਡੀ ਕਿੱਡੀ ਮੋਟੀ ਨਾੜ, ਚਵਾਈ ਬਹੁਤ ਚੰਗੀ।
ਤੇ
ਥੋੜੀ ਜਿਹੀ ਸੇਵਾ ਪੱਖੋਂ ਰਹਿ ਗਈ ਲਿੱਸੀ। ਸੂਆ ਮੈਂ ਦਾ ਤੀਜਾ ਵੀ ਹੋ ਸਕਦਾ ਤੇ ਚੌਥਾ ਵੀ ਹੋ ਸਕਦਾ ਜੀ।
ਹਾਂਜੀ ਹਾਂਜੀ ਹਾਂਜੀ
ਇਹ ਭੈਣ ਭਰਾ ਆਪੇ ਕੋਈ ਸਮਝਣਾ ਕਿ ਕਈ ਕਹਿੰਦੇ ਨਾ ਮੁੱਲ ਛੋਟੇ ਦੀਆਂ ਮਈਆਂ, ਉਹ ਲਬਾਰ ਸਾਹਿਬ ਇਹਦਾ ਕਿਹੜਾ ਬਾਜ਼ਾਰ ਹੀ ਬੜਾ ਤੇਜ਼ ਤਾਜ਼ ਜਿਹਾ ਹੋ ਗਿਆ ਵਾ।
ਹਾਂਜੀ ਹਾਂਜੀ
ਜੇ ਜਿੱਥੇ ਆਪਾਂ ਪਹਿਲਾਂ ਵੀਹ ਸਾਲ ਪਹਿਲਾਂ ਮੈਂ ਲੈਂਦੇ ਤੇ ਹੁਣ ਤੇ ਦੂਣੀ ਦੀ ਤੀਣੀ ਚੌਦਨੀ ਹੋ ਗਈ ਆ।
ਹਾਂਜੀ ਹਾਂਜੀ
ਤੀਹ ਤੀਹ ਹਜ਼ਾਰ ਦੀਆਂ, ਵੀਹ ਵੀਹ ਹਜ਼ਾਰ ਦੀਆਂ ਚੰਗੀਆਂ ਵੱਡੀਆਂ ਮਈਆਂ ਲਈਆਂ ਜਿਹੜੀਆਂ ਹੁਣ ਇੱਕ ਲੱਖ ਵੀਹ ਤੀਹ ਦੀਆਂ ਹੋ ਗਈਆਂ।
ਹਾਂਜੀ ਹਾਂਜੀ। ਆਹ ਵੇਖੋ, ਤੇ ਮੈਂ ਕਿਹਾ ਥੱਲਿਓਂ ਵੇਖੋ ਲੇਵਾ ਤੁਸੀਂ, ਇੱਧਰ ਵੇਖੋ ਖੁੱਲੇ ਲੇਵੇ ਦੀ ਗਾਂਹ ਪਿਛਾਂਹ।
ਬੜੀ ਬੜੀ ਚੰਗੀ ਮੈਂ ਆਪਾਂ ਲਈ ਹੁੰਦੇ ਆ। ਲੇਵਾ ਦੇ ਪਿਆ ਗਾਂਹ ਸ਼ਾਮ ਮਤਲਬ ਕਿ ਪਰਵਾਹ ਹੀ ਕੋਈ ਨਹੀਂ। ਹੁਣ ਵੀ ਦਸ ਕਿਲੋ ਬੋਲਾ ਹੀ ਹੋਊਗਾ ਇਹ ਕੋਲ, ਇਹ ਨਹੀਂ ਵੀ ਕਹਿਣ ਵਾਲੀ ਗੱਲ ਵਾ, ਦਸ ਕਿਲੋ ਬੋਲਾ ਹੁਣ ਵੀ ਹੋਊਗਾ।
ਹਾਂਜੀ, ਦਸ ਕਿਲੋ।
ਮੈਂ ਕੋ ਕੱਟਾ ਮਗਰੋਂ ਆ।
ਆਹ ਵੇਖੋ,
ਇਹ ਇੱਕ ਹੋਰ ਉਹਨਾਂ ਨੇ ਗੱਲ ਦੱਸੀ ਆ ਵੀ ਹਰਕਾ ਪਹਿਲਾ ਵਰੀ ਆ ਵੀ ਮੈਂ ਕੱਟਾ ਦਿੱਤਾ, ਉਹਨੇ ਤੇ ਕੱਟੀਆਂ ਹੀ ਦਿੰਦੀ ਆ।
ਇੱਧਰ ਵੇਖੋ ਗਾਂ। ਅੱਛਾ ਅੱਛਾ ਜੀ,
ਦੰਦ ਦੁੰਦ ਦੀ ਬਿਲਕੁਲ ਓਕੇ ਆ। ਇੱਕ ਇੱਕ ਦੇ ਆ ਵੀ ਅੱਗੇ ਲੱਕੋਂ ਤਾਂ ਚੱਲਦੇ ਆ, ਮਾਲ ਚੰਗਾ ਸੋਹਣਾ ਕੁਆਲਿਟੀ ਵਾਲਾ ਲਿਆਈਦਾ ਇਹ। ਤੁਸੀਂ ਜਾਂਦੀਆਂ ਮਈਆਂ, ਮਈਆਂ ਤੁਹਾਡੀਆਂ ਵਾ। ਬਾੜ ਸਾਹਿਬ ਪੈਂਹਠ ਹਜ਼ਾਰ ਦੀ ਦੇ ਦਈਏ ਬਸ।
ਪੈਂਹਠ ਹਜ਼ਾਰ ਦੀ।
ਮਤਲਬ ਮੈਂ ਤੇ ਪਚਾਸੀ ਲੱਗਾ ਕਰਨ ਮੁੱਲ, ਪਰ ਮੁਨਾਫਾ ਛੋਟਾ।
ਹਾਂਜੀ ਹਾਂਜੀ,
ਇਹ ਆ ਵੀ ਵਿਕ ਜਾਣ ਜਿਹੜੀਆਂ ਟਿਕਟਾਂ ਨਾਲ, ਜਿਹੜਾ ਕੋਈ ਲੈ ਜਾਊਗਾ ਨਾ ਯਾਦ ਕਰੂਗਾ ਇਹਨੂੰ।
ਹਾਂ ਯਾਦ ਕਰੂਗਾ।
ਇਹਨੂੰ ਭਾਵੇਂ ਤੋਕੜ ਨੂੰ ਮੁੜ ਕੇ ਪੰਜਾਹ ਹਜ਼ਾਰ ਦੀ ਵੇਚ ਲੇ, ਚੇਤ ਵਿਸਾਖ ਨੂੰ ਫੇਰ ਵੇਚ ਲੇ।
ਹਾਂਜੀ ਹਾਂਜੀ, ਤੇ ਮੈਂ ਕਿਹਾ ਵੀ ਕਿਸੇ ਗੱਲੋਂ ਖੁੰਝੀ ਨਹੀਂ ਆ, ਵੇਖੋ ਗਾਂਹ ਪਿਛਾਂਹ ਦੁੱਧ ਵਾਲੀ ਆ ਕੁਆਲਿਟੀ ਵਾਲੀ।
ਦਸ ਲੀਟਰ ਵਾਲੇ ਬੋਲਾ ਹੈਗਾ ਵਾ।
ਹਾਂਜੀ ਹਾਂਜੀ, ਆਹ ਵੇਖੋ,
ਆਹ ਤੇ ਹਫਤਾ ਇੱਕ ਖੜਦੀ ਜੇ ਸੂਣ ਚ ਵੀ, ਇਹ ਉਸੇ ਘਰੋਂ ਲਈ। ਇੱਧਰ ਵੇਖੋ ਕੀ ਜੁਗਾੜ ਨੇ ਲਈ ਫਿਰਦੀ ਹੈ।
ਇਹ
ਬੜਾ ਚੱਡਾ ਪਛਾਣ ਬਣਾਉਂਦੀ ਆ ਵੀ, ਬੜਾ ਚੱਡਾ ਪਛਾਣ ਬਣਾਉਂਦੀ ਹੈਗੀ।
ਇੱਧਰ ਵੇਖੋ, ਇਹ ਵੀ ਚੰਗੀ ਆ।
ਹਾਂਜੀ, ਬਹੁਤ ਚੰਗੀ ਬਹੁਤ।
ਜਾਣ ਜਾਣ ਦੇ ਜਾਣ ਦੇ। ਆਹ ਵੇਖੋ ਝੋਟੀ ਇਹ ਵੀ ਚੰਗੀ, ਥੋੜਾ ਹਨੇਰਾ ਇੱਧਰ ਨੂੰ।
ਇਹ ਸੂਆ ਤੀਜਾ ਜੀ, ਇਹ ਸੂਆ ਤੀਜਾ, ਬਾਹਰ ਨੂੰ ਕੱਢ ਲਓ।
ਇਹ ਸੂਆ ਤੀਜਾ ਜੀ।
ਇਹ ਬਹੁਤ ਚੰਗੀ ਆ, ਤਪਾਈ ਤਪੂਈ ਬਹੁਤ ਚੰਗੀ ਆ, ਬੜੀ ਜ਼ਿਆਦਾ ਚੰਗੀ ਆ।
ਇੱਧਰ ਵੇਖੋ, ਥੋੜਾ ਚਾਨਣੇ ਲੈ ਆਉਂਦੇ। ਆ ਵੇਖੋ ਚੰਗੀ ਹੈ, ਜਾਣ ਦੋ।
ਸਿੰਘ ਕੁਆਲਿਟੀ ਸਾਰੀ ਪੱਖੋਂ ਚੰਗੀ ਆ, ਐ ਵਧੀਆ ਟੌਪ ਕਲਾਸ ਦੀ ਆ।
ਆਹ ਵੇਖੋ ਚੰਗੀ ਹੈ, ਸਰੀਰ ਸੂਲ ਭਾਰਾ ਵੀ ਇਹਦਾ ਚੰਗੀ ਦਾ ਝੋਟੀ ਦਾ।
ਹਾਲੇ ਚਾਰ ਦਿਨ ਲੈ ਜੇ, ਪੰਜ ਲੈ ਜੇ, ਹਫਤਾ ਵੀ ਖੜ ਸਕਦੀ ਜੇ, ਪਰ ਥਣਾ ਦੀ ਨਾੜ ਗੰਢ ਦੀ ਸਭ ਐ ਫੁੱਲ ਗਰੰਟੀ।
ਹਾਂਜੀ ਹਾਂਜੀ, ਇੱਧਰ ਵੇਖੋ, ਆਹ ਵੇਖੋ।
ਇਹ ਕਹੀ ਜਾਂਦੇ ਇਹਦਾ ਇੱਧਰ ਦੇ ਵਜ੍ਹਾ ਤੇ ਤੁਸੀਂ ਕਿਤੇ ਕੱਲ ਗਏ ਬੰਦੇ ਜਿਆਦੇ ਸੱਜਣ ਸੁੱਜਣ ਗੁੱਸਾ ਕਰਦੇ ਸੀ ਘਰਾਂ ਵਾਲੇ ਵੀ ਤੁਸੀਂ ਮਈਆਂ ਲੈਂਦੇ ਨਹੀਂ, ਅਸੀਂ ਵਾਕਿਆ ਨਹੀਂ ਲੈਂਦੇ।
ਹਾਂਜੀ ਹਾਂਜੀ
ਇਹ ਤੁਸੀਂ ਕੱਲ ਖੇਚਲ ਕੀਤੀ ਮਾਲ ਕਿਉਂਕਿ ਆਪਣਾ ਵਿਕ ਗਿਆ ਸੀ, ਜਾਣਾ ਸੀ ਅੱਜ ਰਾਤ ਨੂੰ ਜਾਈਏ ਜਾਂ ਕੱਲ ਨੂੰ ਜਾਈਏ, ਮਾਲ ਲਿਆਉਣਾ ਸੀ ਮੁੜ ਕੇ।
ਹਾਂਜੀ, ਮੰਗਲਵਾਰ ਮਾਲ ਆਏਗਾ ਆਪਣਾ ਜੀ।
ਤੇ ਆ ਮੈਂ ਕਿਹਾ ਚੱਲ ਅੱਜ ਵਿਹਲੇ ਵਾਲੇ ਜੇ ਆ, ਚੱਲ ਤਿੰਨਾਂ ਮਈਆਂ ਤੋਂ ਤਿੰਨ ਹਜ਼ਾਰ ਵੀ ਬਣ ਜੂ ਬੜਾ।
ਹਾਂਜੀ ਹਾਂਜੀ,
ਇਹਦਾ ਸੱਤਰ ਮੁੱਲ ਕਰ ਲਈਏ,
ਨਹੀਂ ਜਾਇਜ਼ ਹੀ ਜਾਣਦੇ ਇਹਦਾ ਵੀ।
ਇਹ ਛਿਆਹਠ ਹਜ਼ਾਰ ਦੀ ਦੇ ਦਾਂਗੇ, ਉਹ ਪੈਂਹਠ ਦੀ, ਇਹ ਛਿਆਹਠ ਦੀ।
ਛਿਆਹਠ ਹਜ਼ਾਰ, ਠੀਕ ਹੈ ਠੀਕ ਹੈ ਤੇ
ਚੱਲ ਇਹ ਚੌਂਹਠ ਦੀ ਦੇ ਦਾਂਗੇ। ਗੱਲ ਕਰੀ ਸਾਹਮਣੇ ਆ ਕਿਸੇ ਨੇ ਜਾ ਕੇ ਬੜਾ ਵਾ ਯਾਰ ਕੱਢੋ ਗੱਲ।
ਠੀਕ ਹੈ। ਬਹੁਤ ਚੰਗੀਆਂ ਵਾ। ਆਹ ਵੇਖੋ ਝੋਟੀਆਂ, ਗਾਂਹ ਕਰ ਦਵਾਂ।
ਫੜ ਤੂੰ ਜਗੀ ਵੇਖੋ ਕਰੇ ਉਹ ਫੜ ਕੇ ਆਪਣੇ ਨਾਲ ਨੂੰ ਕਰਨਾ।
ਆਹ ਵੇਖੋ ਗਾਂਹ ਕਰ ਦੇ, ਇੱਧਰ ਵੇਖੋ, ਇੱਧਰ ਵੇਖੋ, ਵੇਖ ਵੇਖ, ਚਲੋ ਠੀਕ ਹੈ। ਆ ਵੇਖੋ ਚੰਗੀ ਆ, ਆਣ ਕੇ ਤਸੱਲੀ ਕਰੋ, ਦੋ ਡੰਗ ਚੋਹ ਭਾਵੇਂ, ਤੇ ਜਿਹੜੀ ਗੱਭਣ ਆ ਉਹ ਧਾਰਾ ਮਾਰ ਕੇ ਹਾਂ ਤਿੱਪ ਕੇ ਤੇ ਲੈ ਕੇ ਜਾਓ।
ਹਾਂ, ਉਹ ਟਿੱਪ ਕੇ ਖੜੋ। ਹਾਂ, ਇਹ ਟਿੱਪ ਕੇ।
ਤੇ
ਇਹ ਫੇਰ ਐਡਰੈਸ ਦੱਸ ਦਿੰਦੇ, ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਆਹ ਨੀਲੀ ਰਾਵੀ ਦੀ ਮੈਂ ਕੋਈ ਭੈਣ ਭਰਾ ਲੈ ਜੇ, ਬਹੁਤ ਜ਼ਿਆਦਾ ਚੰਗੀ ਆ। ਦੂਜੀਆਂ ਮਈਆਂ ਤੇ ਦੁੱਧ ਵਾਲੀਆਂ ਜੀ, ਇਹ ਤੇ ਕੁਆਲਿਟੀ ਵਾਲੀ ਤੇ ਨਸਲ ਵਾਲੀ ਜੇ ਚੰਗੀ।
ਹਾਂਜੀ ਹਾਂਜੀ
ਆਓ ਆਣ ਕੇ ਵੇਖ ਕੇ ਤੇ ਫਿਰ ਖੜੋ। ਇਹ ਨਾ ਕੋਈ ਭੈਣ ਭਰਾ ਆਖੇ ਮੁੱਲ ਪਾਏ ਆ ਛੋਟੇ ਛੋਟੇ ਮਈਆਂ ਨਿੱਕੇ ਨਿੱਕੇ, ਇਹ ਨਾ ਆਖੇ ਬਾਈ ਜੀ ਤੁਹਾਡੀ ਵੀਡੀਓ ਤੇ ਘੰਟੇ ਦੋ ਹੀ ਹੋਏ ਆ ਪਈਆਂ ਨੂੰ, ਇਹ ਤੇ ਜਿਹੜਾ ਵੀਡੀਓ ਵੇਖ ਗਿਆ ਤੇ ਲੈ ਗਿਆ।
ਠੀਕ ਹੈ ਜੀ।
ਚਲੋ ਸਤਿ ਸ੍ਰੀ ਅਕਾਲ।